Very good. और तीसरा टाइप, जैसे हमारी बहनें माताएं हंसती हैं, लेडीज कैसे, तो हम अंदर से भी मांसपेशियां हमारी गर्म हो चुकी हैं, बाहर से भी गर्म है, तो स्टार्ट करते हैं। हथेलियां छत की ओर,
सांस को भरते भरते
भी निकाल कर हमारे यहाँ
बाजू साइडों में,
ਇੱਕ ਮਿੰਟ ਸਰ,
सांस भरते भरते ऊपर, नमस्कार मुद्रा।
ਸਰ ਇੱਕ ਮਿੰਟ ਜੀ।
जिन्होंने
ਨਹੀਂ ਦੇ ਸਕਦੇ, ਇਹਨਾਂ ਦੋ ਮਹੀਨੇ ਦਾ ਟਾਈਮ ਅਸੀਂ ਦੇਤਾ ਪਹਿਲਾਂ ਵੱਧ ਇਹਨਾਂ ਨੂੰ।
ਤੁਸੀਂ ਸ਼ਿਰਕਤ ਵੀ ਕੀਤੀ ਹੈ ਔਰ ਸ਼ਹਿਰੀਆਂ ਵਾਸਤੇ ਸ਼ਿਰਕਤ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਅੱਜ ਦੇ ਅ, ਦਿਨ ਦੀ ਇੰਟਰਨੈਸ਼ਨਲ ਯੋਗਾ ਡੇ ਹੈ ਤੇ ਮੈਂ ਬਹੁਤ ਵਧਾਈ ਦਿੰਦਾ, ਤੇ ਸਾਡੇ ਭਾਰਤੀਆਂ ਲਈ ਤਾਂ ਹੋਰ ਵੀ ਵੱਡੀ ਖਾਸ ਗੱਲ ਹੈ ਕਿ ਸਾਡੀ ਇਹ ਸੰਸਕ੍ਰਿਤੀ ਹੈ ਤੇ ਸਾਨੂੰ ਸਾਡੇ ਅ, ਪੁਰਖਿਆਂ ਤੋਂ ਇਹ ਵਿਰਾਸਤ ਦੇ ਵਿੱਚ ਜਿਹੜਾ ਯੋਗਾ ਉਹ ਮਿਲਿਆ ਹੈਗਾ ਤੇ ਅੱਜ ਪੂਰੀ ਦੁਨੀਆ ਦਾ ਲੋਹਾ ਮੰਨ ਰਿਹਾ ਤੇ ਵੈਸਟਰਨ ਦੇਸ਼ਾਂ ਦੇ ਵਿੱਚ ਵੀ ਜਿਹੜਾ ਅੱਜ ਯੋਗਾ ਬੜਾ ਪ੍ਰਚਲਿਤ ਹੈ ਜਿਹੜਾ ਉਹ ਹੋ ਰਿਹਾ, ਕਿਉਂਕਿ ਸਿਹਤ ਨੂੰ ਤੰਦਰੁਸਤ ਰੱਖਣ ਦੇ ਲਈ ਮਤਲਬ ਕਿ ਇਸ ਤੋਂ ਕੋਈ ਕਾਰਗਰ ਚੀਜ਼ ਮੈਨੂੰ ਲੱਗਦਾ ਨਹੀਂ ਸਾਬਤ ਹੋ ਸਕਦੀ ਹੈ। ਸੋ ਅੱਜ ਮੈਂ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਵੀ ਕੀਤੀ ਹੈ ਕਿ ਇਹ ਅੱਜ ਇੱਕ ਦਿਨ ਹੈ, ਪਰ ਇਦੂੰ ਬਿਨਾਂ ਵੀ ਤਿੰਨ ਸੌ ਚੌਂਹਠ ਦਿਨ ਹੋਰ ਹੁੰਦੇ ਆ, ਉਹ ਉਹਨਾਂ ਦਿਨਾਂ ਦੇ ਵਿੱਚ ਵੀ ਆਪਾਂ ਯੋਗਾ ਵੀ ਕਰੀਏ, ਆਪਾਂ ਐਕਸਰਸਾਈਜ਼ ਵੀ ਕਰੀਏ, ਤਾਂ ਕਿ ਆਪਾਂ ਆਪਣੇ ਸਰੀਰ ਨੂੰ ਜਿਹੜਾ ਤੰਦਰੁਸਤ ਆ ਉਹ ਰੱਖ ਸਕੀਏ, ਕਿਉਂਕਿ ਬਾਕੀ ਦੁਨੀਆ ਦੀਆਂ ਸਾਰੀਆਂ ਧਨ ਦੌਲਤਾਂ, ਅਹੁਦੇ ਸਭ ਕੁਝ ਤੁਹਾਡੇ ਲਈ ਨਿਹਫਲ ਲੱਗਦਾ ਜੇ ਤੁਹਾਡਾ ਸਰੀਰ ਹੈ ਜਿਹੜਾ ਉਹ ਤੰਦਰੁਸਤ ਨਾ ਹੋਵੇ। ਸੋ ਤੁਸੀਂ ਆਪਣੇ ਆਪ ਨੂੰ ਵੀ, ਆਪਣੇ ਪਰਿਵਾਰ ਨੂੰ ਵੀ ਤੇ ਸਮਾਜ ਨੂੰ ਵੀ ਸਭ ਤੋਂ ਮੈਂ ਸਮਝਦਾ ਕਿ ਜੋ ਆਪਦੇ ਲਈ ਵੀ ਤੁਹਾਡੇ ਫਾਇਦੇਮੰਦ ਹੈ, ਵੱਡੀ ਦੇਣ ਜਿਹੜੀ ਇਹੀ ਦੇ ਸਕਦੇ ਹੋ ਜੇ ਆਪ ਤੁਸੀਂ ਤੰਦਰੁਸਤ ਰਹੋਗੇ। ਆਪ ਤੰਦਰੁਸਤ ਰਹੋਗੇ, ਪਰਿਵਾਰ ਤੇ ਬੋਝ ਵੀ ਨਹੀਂ ਪਊਗਾ, ਸਮਾਜ ਤੇ ਬੋਝ ਵੀ ਨਹੀਂ ਪਊਗਾ, ਦਿਮਾਗ ਵੀ ਤੰਦਰੁਸਤ ਰਹੂਗਾ। ਦਿਮਾਗ ਤੰਦਰੁਸਤ ਰਹੂਗਾ ਤੇ ਇਹ ਹੈ ਵੀ ਤੁਸੀਂ ਚੰਗੇ ਇਨਸਾਨ ਵੀ ਜਿਹੜੇ ਉਹ ਬਣ ਕੇ ਜਿਹੜਾ ਉਹ ਰਹੋਗੇ। ਤੇ ਬਾਕੀ ਸਰਕਾਰ ਵੱਲੋਂ ਵੀ ਸੀਐਮ ਦੀ ਯੋਗਸ਼ਾਲਾ ਪ੍ਰੋਗਰਾਮ ਚੱਲ ਰਿਹਾ ਇੱਥੇ। ਅੱਜ ਚਲੋ ਇੰਟਰਨੈਸ਼ਨਲ ਯੋਗਾ ਡੇ ਸੀ, ਪਰ ਰੋਜ਼ ਇੱਥੇ ਯੋਗਾ ਕਰਵਾਇਆ ਜਾਂਦਾ। ਸਾਡੇ ਜਿਹੜੇ ਇੰਸਟ੍ਰਕਟਰ ਨੇ ਇੱਥੇ ਆਉਂਦੇ ਆ ਤੇ ਮੈਂ।